ਓਏ ਗਰਮਖੋ ਪੈਸੇ ਨਾ ਪਿਆਰ ਪੁੱਤਰ ਤੇ ਪਾਰਸ ਨਹੀਂ ਖਰੀਦੇ ਜਾਂਦੇ। ਐਸੇ ਵੇਲੇ ਜਮਾਨਾ ਆ ਗਿਆ ਜੇ ਬੁਰਾ ਪੈਸੇ ਦਾ ਬੰਦਾ ਹਰ ਕੋਈ ਕਹਿੰਦਾ ਪੈਸੇ ਲੈ। ਜਿਮਾਂ ਨੇ ਆਖਿਆ ਪੋਤਾ ਜਾ ਮਤ ਪੈਸੇ ਪਾਦਨਾ। ਪਿਓ ਨੇ ਆਖਿਆ ਪੁੱਤ ਪੈਸੇ ਨਹੀਂ ਚਾਹੀਦੇ ਤੂੰ ਚਾਹੀਦਾ ਕਹਿੰਦੇ ਮੈਂ ਨਹੀਂ ਆ ਸਕਦਾ। ਫੇਰ ਵੀ ਵਿਚਾਰੇ ਤਰਲੇ ਲੈਂਦੇ ਮਰ ਗਏ ਭੋਗ ਤੇ ਵੀ ਪੁੱਤ ਨੇ ਕੀ ਕੀਤਾ ਜਦੋਂ ਕਿ ਆ ਬਿ ਸਸਕਾਰ ਕਰਨਾ ਵਾ। ਉਹ ਕਹਿੰਦਾ ਭਰਾਵਾ ਮੈਂ ਕੰਮ ਤੋਂ ਛੁੱਟੀ ਲੈਣੀ ਟਿਕਟ ਮਹਿੰਗੀ ਆ ਤੇ ਉਤਰਾ ਮੇਰਾ 50000 ਚ ਭੋਗ ਪੈ ਜਾਣਾ ਨਾ ਇਹ ਉਤਰਾ ਜੀ ਮੈਂ ਆਇਆ ਤੇ 7-8 ਲੱਖ ਲੱਗਣਾ ਉਹਨੇ ਸਿੱਧਾ ਹੀ ਗ੍ਰੰਥੀ ਨੂੰ ਫੋਨ ਕੀਤਾ ਬਾਬਾ ਜੀ ਕਾਊਂਟ ਨੰਬਰ ਦਿਓ ਆ ਰੁਪਇਆ 50000 ਜੇ ਵਿੱਚ ਇਹ ਦਾਲ ਪੁਲਕਾ ਦੇ ਵਿੱਚ ਇਹ ਕੀਰਤਨ ਵਾਲਿਆਂ ਦਾ 1100 ਦੇ ਪਾਠ ਦਾ 5100 ਤੇ ਬਾਪੂ ਦਾ ਭੋਗ ਤੁਸੀਂ ਪਵਾ ਦਿਓ ਬਹੁਤੀਆਂ ਨਾਲ ਇਦਾਂ ਹੋਇਆ ਜੀ ਮੈਂ 15 16 ਪੋਗਾ ਤੇ ਜਾ ਕੇ ਆਇਆ ਅਲਾਗੀ ਲਾਗੀ ਸੱਚੀ ਦਾ ਆਇਆ ਆਏ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਕਰ ਲਿਓ ਕਿੱਦੇ ਉੱਥੇ ਪਾਠ ਹੁੰਦਾ ਵੀ ਚਾਰ ਯੁਗ ਹੋਏ ਆ ਸਤਜੁਗ ਦੇ ਚਾਰ ਪੈਰ ਹੀ ਤ੍ਰੇਤੇ ਦੇ ਤਿੰਨ ਸੀ ਦਵਾਪਰ ਦੀਆਂ ਦੋ ਟੰਗਾਂ ਤੇ ਕਲ ਯੁਗ ਦੀ ਕੋਈ ਲੱਤ ਉੱਥੇ ਪਾਠ ਲਿਖਿਆ ਇੱਕ ਪੈਰ ਚੱਲੇ ਮਾਇਆ ਵੀ ਕਹਿੰਦੇ ਜਿਹੜਾ ਇਹ ਸਮਾਂ ਹੁਣ ਅੱਗੇ ਆਉਂਦਾ ਨਾ ਗੁਰੂ ਗ੍ਰੰਥ ਸਾਹਿਬ 'ਚ 500 ਸਾਲ ਪਹਿਲਾਂ ਹੀ ਦਰਜ ਹੋ ਚੁੱਕਾ ਵਾ